ਪਰ ਬਾਬਾ ਮੰਦ ਤਰਲੋਜਨ ਸਿੰਘ ਜੀ ਖਰੂਰ ਸਾਹਿਬ ਵਾਲੇ ਵਜਨ ਦੱਸੰਦਾ ਹੀ ਇੱਕ ਕਹਿੰਦੇ ਕਿ ਮਾਤਾ ਜੀ ਬਹੁਤ ਵੱਡੇ ਨੇ ਜੇ ਕਲਗੀਧਰ ਵੱਡੇ ਮਾਤਾ ਸਾਹਿਬਦੇਵਾਂ ਵੀ ਵੱਡੇ ਕਿਉਂਕਿ ਮਾਤਾ ਸਾਹਿਬਦੇਵਾਂ ਦਾ ਵੀ ਹਜੂਰ ਸਾਹਿਬ ਸੱਜੂਗੀ ਇਹ ਸਥਾਨ ਹੈ ਜੇ ਕਲਗੀਧਰ ਦਾ ਸੱਜੂਗੀ ਤੇ ਮਾਤਾ ਸਾਹਿਬਦੇਵਾਂ ਦੇ ਵੀ ਸੱਜੂਗੀ ਉਹ ਮਹਾਰਾਜ ਸਾਹਿਬਦੇਵਾਂ ਜੀ ਰੋਂਦੇ ਰੋਂਦੇ ਆਏ ਮਹਾਰਾਜ ਮੈਨੂੰ ਵੀ ਕੋਈ ਪੁੱਤ ਦੇਵੋ ਮਹਾਰਾਜ ਕਹਿੰਦੇ ਸਾਹਿਬਦੇਵਾਂ ਕੌਣ ਕਹਿੰਦਾ ਤੇਰਾ ਕੋਈ ਪੁੱਤ ਨਹੀਂ ਗੁਰੂ ਅੱਖਾਂ ਨੇਤਰਾਲਾਲ ਡੋਰੇ ਫਰਕੇ ਮਹਾਰਾਜ ਦੇ ਕਹਿੰਦੇ ਕੌਣ ਕਹਿੰਦਾ ਤੇਰਾ ਕੋਈ ਪੁੱਤ ਨਹੀਂ ਜਿੰਨੇ ਮਹਾਰਾਜ ਦਾਮ ਦੇਵੰਦੀਆਂ ਮਾਈਆਂ ਕਹਿੰਦੀਆਂ ਤੇਰਾ ਕੋਈ ਪੁੱਤ ਨਹੀਂ ਮਹਾਰਾਜ ਕਹਿੰਦੇ ਜਾ ਉਹਨਾਂ ਨੂੰ ਜਾ ਕੇ ਕਹਦੇ ਉਹਨਾਂ ਮਾਈਆਂ ਦੇ ਪੁੱਤ ਮਰਨ ਵਾਲੇ ਹੋਣਗੇ ਪਰ ਸਹਬ ਦੇਵਾ ਤੇਰਾ ਪੁੱਤ ਕਦੀ ਨਾ ਮਰੂ ਆ ਜਿੰਨੇ ਸਾ ਪੰਥ ਨਿਹੰਗ ਸਿੰਘ ਜਿਨ੍ਹਾਂ ਪੰਥ ਬੈਠਾ ਸਾਰਾ ਤੇਰੀ ਝੋਲੀ ਪਾਇਆ ਜਿੱਥੇ ਗੁਰੂ ਗੋਬਿੰਦ ਸਿੰਘ ਦਾ ਨਾਮ ਲਿਆ ਜਾਵੇਗਾ ਉਥੇ ਤੇਰਾ ਨਾਮ ਸਹਿਬ ਦੇ ਵਿੱਚ ਜਰੂਰ ਆਏ ਬਾਬਾ ਮੰਦ ਤਰਲੋਜਨ ਸਿੰਘ ਜੀ ਖਰੂਰ ਸਾਹਿਬ ਵਾਲੇ ਵਜਨ ਦੱਸਦਾ